ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਆਏ ਹੋਏ ਆ ਖੇਤ ਭੋਲੇ ਦੀ ਚਾਹ ਫੜਾਉਣ, ਤੇ ਮੋਟਰ ਆਪਣੀ ਚੱਲੀ ਜਾਂਦੀ ਹੈਗੀ, ਤੇ ਆਪਾਂ ਹਟਿਆਂ ਕਰਕੇ ਪਾਣੀ ਬੰਦ, ਤੇ ਭੋਲੇ ਨੂੰ ਮਾਰਤੀ ਬਾਜ ਵੀ ਚਾਹ ਪੀ ਜਾ, ਤੇ ਭੋਲਾ ਦੱਬ ਰਿਹਾ ਆਪਣੇ ਅੱਜ ਡਾਲ। ਤੇ ਭੋਲੇ ਦੀ ਚਾਹ ਆਪਾਂ ਖੇਤ ਰੱਖ ਕੇ ਹੁਣ ਚੱਲਦੇ ਆਂ ਘਰ ਨੂੰ, ਪਾਣੀ ਪੂਣੀ ਬੰਦ ਕਰਕੇ। ਤੇ ਉਹ ਤੋਂ ਬਾਅਦ ਆਪਾਂ ਮਾਰਦੇ ਆਂ ਮੱਕੀ 'ਚ ਗੇੜਾ। ਮੱਕੀ 'ਚ ਵੀ ਤਾਂ ਆਪਣੇ ਪਾਣੀ ਚੱਲੀ ਜਾਂਦਾ ਹੈਗਾ। ਤੇ ਸਵੇਰੇ ਤਾਂ ਪਹਿਲਾਂ ਬੱਦਲਬਾਈ ਜੀ ਹੋ ਗਈ ਸੀ, ਤੇ ਹੁਣ ਬੱਦਲਬਾਈ ਵੀ ਚੱਲੀ ਵੀ, ਮਤਲਬ ਕਿਸੇ ਪਾਸੇ ਬਾਰਿਸ਼ ਬੁਰਸ਼ ਪਹਿਲਾਂ ਹੋ ਗਈ, ਤੇ ਹੁਣ ਪੂਰੀ ਵਧੀਆ ਕਾਲੀ ਧੁੱਪ ਨਿਕਲੀ, ਗਰਮੈਸ਼ ਬਹੁਤ ਹੋ ਗਈ ਇਹ ਤੋਂ ਬਾਅਦ। ਤੇ ਹੁਣ ਆਪਾਂ ਭੋਲੇ ਦੀ ਚਾਹ ਰੱਖੀ ਤੇ ਖੇਤ, ਹੁਣ ਆਪਾਂ ਜਾਂਦੇ ਹਾਂ ਮੱਕੀ ਵਾਲੇ ਖੇਤ। ਮੱਕੀ ਚੱਲਦਾ ਪਾਣੀ, ਤੇ ਬਾਕੀ ਜਾ ਕੇ ਤੁਹਾਨੂੰ ਦਿਖਾਉਣੇ ਆ ਮੱਕੀ। ਤੁਸੀਂ ਦੱਸਿਓ ਵੀ ਆਪਣੀ ਮੱਕੀ ਕਿਵੇਂ ਆ ਗਈ। ਚਲੋ ਮਿਲਦੇ ਆਪਾਂ ਹੁਣ ਮੱਕੀ ਵਾਲੇ ਖੇਤ ਜਾ ਕੇ। ਹਾਂਜੀ, ਆਪਾਂ ਪਹੁੰਚ ਚੁੱਕੇ ਆਪਣੇ ਮੱਕੀ ਵਾਲੇ ਖੇਤ, ਤੇ ਮੱਕੀ ਤੁਸੀਂ ਦੇਖੋ ਆਪਣੀ ਮੱਕੀ ਕਿਵੇਂ ਆ ਗਈ। ਇਹਦਾ ਲਗਭਗ ਹਾਈਟ ਹੈਗੀ ਹੈਗੀ ਅੱਠ, ਸਾਢੇ ਅੱਠ ਫੁੱਟ, ਨੌ ਫੁੱਟ ਦੇ ਨੇੜੇ ਤੇੜੇ ਹੋਊਗੀ, ਤੇ ਸਾਈਡਾਂ ਤੋਂ ਛੋਟੀ ਹੈਗੀ। ਤੇ ਆਪਾਂ ਹੁਣ ਦੇਖਦੇ ਹਾਂ ਮੱਕੀ 'ਚ ਪਾਣੀ ਵੀ ਕਿੱਥੇ ਕੁ ਤੱਕ ਚਲਾ ਗਿਆ। ਜੇ ਮੱਕੀ ਨੂੰ ਪਾਣੀ ਪੂਰਾ ਹੋ ਗਿਆ ਤਾਂ ਆਪਾਂ ਦੂਜੀ ਸਾਈਡ ਫਿਰ ਪਾਣੀ ਛੱਡਾਂਗੇ ਜਾ ਕੇ ਦੂਸਰੀ ਮੱਕੀ 'ਚ। ਆ ਤੁਸੀਂ ਆਪਣੀ ਦੱਸੋ ਵੀ ਮੱਕੀ ਕਿਵੇਂ ਹੈਗੀ। ਪਹਿਲਾਂ ਇਹ ਬਹੁਤ ਡਾਊਨ ਸੀ ਬਈ ਮੱਕੀ ਆਪਣੀ, ਤੇ ਆਪਣੀ ਬਹੁਤ ਵਾਧੂ ਖੜੀ ਹੈਗੀ। ਜੇ ਕਿਸੇ ਵੀਰ, ਮੇਰੇ ਵੀਰ ਭਾਈ ਨੂੰ ਚਾਹੀਦੀ ਇੱਕ ਸੌ ਇਕੱਤੀ ਉਹ, ਤੇ ਆਪਣੀ ਇੱਧਰ ਛੱਬੀ ਰਲਾਈ ਪਈ ਹੈਗੀ ਮੱਕੀ ਵਾਲੇ ਵਾਹਣ ਖਾਤਰ। ਤੇ ਹੁਣ ਦੇਖਦੇ ਆਪਾਂ ਪਾਣੀ ਵੀ ਕਿੱਥੇ ਤੱਕ ਚਲਾ ਗਿਆ ਮੱਕੀ ਦੇ। ਤੇ ਇਹ ਆਪਣਾ ਹੈਗਾ ਸੀ ਵੀਹ ਅਠਾਰਾਂ ਛਿਆਲੀ, ਇੱਥੇ ਛੱਲੀਆਂ ਲੱਗੀਆਂ ਨੇ ਆਪਣੀਆਂ ਤਿੰਨ ਤਿੰਨ। ਤੇ ਆਪਣਾ ਦੂਜੀ ਸਾਰ ਬੀਜਿਆ ਪਿਆ ਸ਼੍ਰੀ ਸ੍ਰੀ ਸੀਡਸ ਪੰਤਾਲੀ ਬਵੰਜਾ ਪਚਵੰਜਾ, ਤੇ ਉਹ ਵੀ ਤੁਹਾਨੂੰ ਦਿਖਾਉਣੇ ਆ ਜਾ ਕੇ ਮੱਕੀ ਉੱਧਰ। ਉਹ 'ਤੇ ਆਪਣੀਆਂ ਛੱਲੀਆਂ ਵੀ ਜ਼ਿਆਦਾ ਨੇ, ਉਹ 'ਤੇ ਲਗਭਗ ਅੰਦਾਜ਼ਾ ਛੱਲੀਆਂ ਹੈਗੀਆਂ ਨੇ ਆਪਣੀਆਂ ਕਿਸੇ ਕਿਸੇ ਟਾਂਡੇ 'ਤੇ ਪੰਜ ਪੰਜ ਵੀ ਨੇ, ਕਿਸੇ 'ਤੇ ਕਿਸੇ 'ਤੇ ਚਾਰ ਚਾਰ ਵੀ ਨੇ। ਚਲੋ ਐਂ ਤੇ ਮੱਕੀ ਦਾ ਕੱਦ ਬਹੁਤ ਆ, ਪਰ ਉਹਦਾ ਉਹਦਾ ਹੋਊਗਾ ਅਰਾਊਂਡ ਸਾਢੇ ਦਸ ਫੁੱਟ, ਦਸ ਸਾਢੇ ਦਸ ਫੁੱਟ ਕੱਦ ਹੋਊਗਾ ਇਹਦਾ। ਤੇ ਇੱਧਰ ਮੇਰੇ ਹਿਸਾਬ ਨਾਲ ਲੱਗ ਗਿਆ ਅੱਧੇ ਤੋਂ ਵੱਧ ਪਾਣੀ ਮੱਕੀ ਨੂੰ ਆਪਣੀ ਨੂੰ। ਤੇ ਬਾਕੀ ਦੇਖਦੇ ਹਾਂ ਚਲੋ ਕਿੱਥੇ ਕਿੱਥੇ ਤੱਕ ਹੁੰਦਾ।
ਜੇ। ਤੇ ਮੱਕੀ ਪਹਿਲਾਂ ਬਹੁਤ ਦਾਬੂ ਸੀ ਬਈ ਇਹ ਆਪਣੀ, ਹੈ ਨਹੀਂ ਸੀ ਕੋਈ ਸਾਰ ਵੀ ਹੋ ਜੂਗੀ। ਇੱਧਰੋਂ ਤਾਂ ਹੈਗੀ ਆ ਇਹ ਵੀ ਦਸ ਨੌ ਨੌ ਫੁੱਟ ਦੀ ਮੱਕੀ ਆਪਣੀ। ਸਾਈਡਾਂ ਥੋੜ੍ਹੀਆਂ ਛੋਟੀਆਂ ਸਾਈਡਾਂ ਹੋਣਗੀਆਂ ਨੌ ਅੱਠ ਅੱਠ ਫੁੱਟ, ਵਿਚਾਲਾ ਫੁੱਟ ਫੁੱਟ ਡੇਢ ਡੇਢ ਫੁੱਟ ਉੱਚਾ ਗਾ ਮੱਕੀ ਦਾ। ਆਹ ਆਪਣੇ ਇੱਥੇ ਵੀ ਦੋਨੇ ਲਾਏ ਪਏ ਨੇ, ਮਤਲਬ ਦੋ ਭਾਂਤੇ ਵੀ ਨੇ ਇਹ। ਉੱਧਰ ਮਤਲਬ ਪੰਜ ਚਾਰ ਕੁ ਬੈੱਡ ਹੈਗੇ ਨੇੜੇ, ਸੱਤ ਅੱਠ ਕੁ ਬੈੱਡ ਆ ਉਹਨਾਂ 'ਤੇ ਹੈਗਾ ਆਪਣਾ ਸ਼੍ਰੀ ਸੀਡਸ, ਤੇ ਇੱਧਰ ਹੈਗਾ ਅਠਾਰਾਂ ਛਿਆਲੀ ਬਾਈ। ਤੇ ਹੁਣ ਆਪਾਂ ਵਿੱਚ ਵੜ ਕੇ ਦੇਖਦੇ ਹਾਂ ਮੱਕੀ ਦਾ ਕਿੱਥੇ ਤੱਕ ਪਾਣੀ ਪੂਣੀ ਲੱਗ ਗਿਆ। ਤੇ ਇਹਦੀ ਮੱਕੀ ਦਾ ਮੇਰਾ ਛੇ ਫੁੱਟ ਹਾਈਟ ਹੈਗੀ ਮੇਰੀਆਂ, ਕੱਦ ਦੇਖ ਲਓ ਮੱਕੀ ਦਾ ਵੀ ਮੈਥੋਂ ਲਗਭਗ ਜਿੱਥੇ ਤੱਕ ਮੇਰਾ ਹੱਥ ਹੈਗਾ ਇੰਨੀ ਉੱਚੀ ਹੈਗੀ। ਇਹ ਤੁਸੀਂ ਨੂੰ ਮਾਪ ਅੰਦਾਜ਼ਾ ਲਾ ਲਓ ਵੀ ਕਿੰਨੀ ਕੁ ਉੱਚੀ ਹੈਗੀ। ਤੇ ਇੱਕ ਜ਼ਿਆਦਾ ਆਪਾਂ ਨੂੰ ਬਾਈ ਬੋਲਣਾ ਤਾਂ ਆਉਂਦਾ ਨਹੀਂ, ਕਿਉਂਕਿ ਆਪਣੇ ਅੱਜ ਇਹ ਪਹਿਲੀ ਵੀਡੀਓ ਹੈਗੀ। ਆਪਾਂ ਕਦੇ ਮਤਲਬ ਬੋਲ ਇੰਨੀ ਬੋਲੇ ਨਹੀਂ ਹੈਗੀ ਜਾਂ ਵੀਡੀਓ ਬਣਾਈ ਨਹੀਂ ਹੈਗੀ, ਸੰਗ ਜਿਹੀ ਆਉਂਦੀ ਹੈਗੀ। ਤੇ ਚੱਲ ਜੇ ਕੋਈ ਭੁੱਲ ਚੁੱਕ ਗਲਤੀ ਹੁੰਦੀ ਵੀ ਆਪਾਂ ਨੂੰ ਵੀਡੀਓ 'ਚ ਗਲਤ ਸ਼ਬਦ ਵਰਤਿਆ ਵੀ ਜਾਂਦਾ, ਤਾਂ ਆਪਦੇ ਭੈਣ ਭਰਾ ਸਮਝ ਕੇ ਮਾਫ ਕਰਨਾ। ਹਾਂ, ਤੇ ਅੱਗੇ ਤੋਂ ਆਪਣੀ ਜੇ ਕੋਈ ਵੀਡੀਓ ਵਿੱਚ ਗਲਤੀ ਵੀ ਹੋਈ ਤਾਂ ਆਪਾਂ ਨੂੰ ਜ਼ਰੂਰ ਦੱਸਿਓ, ਆਪਾਂ ਉਹਨੂੰ ਸੁਧਾਰਾਂਗੇ। ਤੇ ਆਹ ਦੇਖੋ ਆਪਣੀ ਮੱਕੀ, ਇਹ ਹੈਗੇ ਨੇ ਦੋ ਕਿੱਲੇ ਤੇ ਢਾਈ ਕਿੱਲੇ ਆਪਣੇ ਉੱਧਰਲੀ ਸਾਈਡ ਨੇ, ਦੂਜੀ ਸਾਈਡ। ਤੇ ਉਹ 'ਚੋਂ ਜ਼ਿਆਦਾ ਵਿੱਘਾ ਬਈ ਇੱਕ ਡਾਊਨ ਰਹਿ ਗਿਆ ਸੀ, ਉਹ 'ਚੋਂ ਮਿੱਟੀ ਮਿੱਟੀ ਮਤਲਬ ਉਹਦੀ ਲੱਦ ਫਲੱਦ ਹੋਈ ਸੀ ਮਿੱਟੀ ਦੀ, ਮਿੱਟੀ ਦੁਬਾਰਾ ਪਾਈ ਹੋਈ ਸੀ। ਤੇ ਆਪਣੀ ਇੱਧਰਲੀ ਮੱਕੀ ਤਾਂ ਗਈ ਭਰ ਸਾਰੀ। ਹੁਣ ਆਪਾਂ ਦੂਜੀ ਸਾਈਡ ਵੱਢਦੇ ਹਾਂ ਪਾਣੀ। ਤੇ ਚਲ ਆਪਾਂ ਤੁਹਾਨੂੰ ਦੂਜੀ ਵੀ ਦਿਖਾਉਣੇ ਜਾ ਕੇ ਮੱਕੀ। ਮਿਲਦੇ ਹਾਂ ਆਪਾਂ ਹੁਣ ਅਗਲੀ ਦੂਸਰੀ ਮੱਕੀ ਜਾ ਕੇ। ਹਾਂਜੀ, ਹੁਣ ਆਪਾਂ ਆ ਗਏ ਆਪਣੀ ਦੂਜੀ ਮੱਕੀ 'ਚ, ਤੇ ਆਪਾਂ ਇਹਨੂੰ ਖੋਲ੍ਹਦੇ ਹਾਂ ਨੱਕਾ ਆਹ ਮੱਕੀ ਨੂੰ ਪਾਣੀ ਲਾਉਣ ਖਾਤਰ। ਤੇ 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 ਆਹ ਖੋਲ੍ਹਦਾ ਆਪਾਂ ਨੱਕਾ ਦੂਜੀ ਸਾਈਡ ਪਾਣੀ ਲਾਉਣ ਨੂੰ। ਤੇ ਆਪਣੀ ਦੂਜੀ ਸਾਈਡ ਮੱਕੀ। ਤੇ ਆਪਣਾ ਲਗਭਗ ਮੇਰੇ ਅੰਦਾਜ਼ੇ ਨਾਲ ਵੀ ਇੱਧਰ ਨੱਕਾ ਲੱਗਿਆ ਹੋਇਆ, ਬਾਕੀ ਆਪਾਂ ਜਾ ਕੇ ਦੇਖ ਵੀ ਲੈਂਦੇ ਹਾਂ ਕਿ ਨੱਕਾ ਲੱਗਿਆ ਕਿ ਨਾ।
ਆ ਮੱਕੀ ਤੋਂ ਜਿਹੜਾ ਇੱਧਰ ਆਪਣਾ ਥਾਂ ਛੱਡਿਆ ਵਾ ਕੋਈ ਹੋਊ ਛੇ ਸੱਤ ਕਰਮ, ਇਹਦਾ ਵੀ ਕੋਈ ਕਾਰਨ ਹੈਗਾ ਵੀ ਇੱਧਰ ਨਹੀਂ ਬੀਜੀ ਮੱਕੀ ਸੀ। ਇਹਦਾ ਕਾਰਨ ਬਈ ਇਹ ਆ ਕਿ ਜੇ ਆਪਾਂ ਜ਼ਿਆਦਾ ਕੰਧ ਦੇ ਲਵੇ ਲਾਉਣੇ ਤਾਂ ਇਹ ਰੰਗ ਤੇ ਇਫੈਕਟ ਪਾਉਂਦੀ ਹੈਗੀ। ਇੱਧਰਲੀ ਮੱਕੀ ਦਾ ਵੀ ਬਹੁਤ ਵੱਟਾ ਆਪਣੇ ਨਾਲ, ਮੇਰੇ ਨਾਲੋਂ। ਤੇ ਹਲੋ ਵੀ ਆਇਰਨ ਜਮਾਂ ਸਾਈਡ ਵਾਲਾ ਬੂਟਾ ਛੋਟਾ, ਇੰਨਾ ਇੰਨਾ ਸਾਈਜ਼ ਆ ਇੱਧਰ ਇੱਧਰਲੀ ਸਾਈਡ ਮੱਕੀ ਦਾ। ਤੇ ਆਪਣਾ ਪਾਣੀ ਇੱਧਰ ਵੀ ਖੁੱਲ੍ਹਾ ਹੀ ਪੈਂਦਾ ਸਾਰੀ ਮੱਕੀ 'ਚ। ਤੇ ਇੱਧਰ ਸਾਈਡ ਆਪਣੀ ਆ ਦੂਜੀ ਮੱਕੀ ਦੇਖੋ ਜੀ। ਚਲੋ ਮਿਲਦੇ ਹਾਂ ਤੁਹਾਨੂੰ ਫੇਰ ਆ ਮੱਕੀ ਦੇ ਜਮਾ ਨੱਕੇ ਨੁੱਕੇ ਸਹੀ ਕਰਕੇ। ਤੇ ਇੱਧਰੋਂ ਵੀ ਆਪਣੀ ਮੱਕੀ ਕਾਫੀ ਦਬੀ ਪਈ ਸੀ, ਪਰ ਫਿਲਹਾਲ ਹੁਣ ਸੋਹਣੀ ਹੋ ਗਈ ਸਾਰੀ ਮੱਕੀ। ਹੁਣ ਜੇ ਤੁਸੀਂ ਦੇਖ ਸਕਦੇ ਹੋ। ਬਾਕੀ ਐਂ ਬਾਈ, ਇਹ ਆਪਣੇ ਜਮਾਂ ਘਰ ਦੇ ਨਾਲ ਹੀ ਆ ਵਾਹਣ, ਇਹਦੇ ਕਰਕੇ ਵਾਹਣ ਤੇ ਮਿਹਨਤ ਸੋਹਣੀ ਹੋ ਗਈ ਤੇ ਮੱਕੀ ਵੀ। ਲਗਭਗ ਬਾਈ ਮੱਕੀ ਦੇ ਆਪਾਂ ਡੀ ਏ ਪੀ ਦੀਆਂ ਤਿੰਨ ਸਪਰੇਹਾਂ ਕਰਤੀਆਂ ਤੇ ਦੋ ਤਿੰਨ ਹੀ ਘਾਟਾਂ, ਦੋ ਸਪਰੇਹਾਂ ਘੱਟ ਵਾਲੀਆਂ ਤੇ ਕਿੱਲੇ ਤਿੰਨ ਬੋਰੀਆਂ ਯੂਰੀਆ ਦੀਆਂ ਲਾਈਆਂ ਨੇ। ਤੇ ਹੁਣ ਮੱਕੀ ਤਾਂ ਆਪਣੀ ਵੈਸੇ ਸੋਹਣੀ ਹੈਗੀ, ਠੀਕ ਆ, ਪਰ ਲਵੇ ਲਾਉਣੇ ਕਹਿਣ ਲੱਗ ਗਏ ਸੀ, ਹੱਸਦੇ ਸੀ ਵੀ ਮੱਕੀ ਨਹੀਂ ਹੁੰਦੀ, ਪਰ ਹੁਣ ਸੋਹਣੀ ਹੋ ਗਈ ਮਾਲਕ ਦੀ ਕਿਰਪਾ ਨਾਲ। ਹਾਂਜੀ, ਮਿਲਦੇ ਹਾਂ ਤੁਹਾਨੂੰ ਬਾਅਦ ਚ। ਹਾਂਜੀ, ਆਪਾਂ ਇੱਧਰ ਦੂਜੀ ਮੱਕੀ 'ਚੋਂ ਪਾਣੀ ਬੰਦ ਕਰਕੇ ਇੱਧਰ ਮੱਕੀ 'ਚ ਪਾਣੀ ਛੱਡ ਕੇ ਹੁਣ ਚੱਲੇ ਹਾਂ ਘਰ ਨੂੰ, ਤੇ ਜਾ ਕੇ ਕਰਦੇ ਹਾਂ ਕੋਈ ਥੋੜ੍ਹਾ ਬਹੁਤਾ ਹੋਇਆ ਜੇ ਕੋਈ ਕੰਮ ਘਰ ਦਾ। ਤੇ ਪਹਿਲਾਂ ਧੁੱਪ ਬਹੁਤ ਗਾਲੀ ਨਿਕਲਿਆ ਸੀ ਤੇ ਹੁਣ ਦੁਬਾਰਾ ਫੇਰ ਮੌਸਮ ਠੰਡਾ ਹੋ ਗਿਆ, ਹਵਾ ਠੰਡੀ ਚੱਲ ਪਈ। ਦੇਖੋ ਜੇ ਮਾਲਕ ਕਰਦਾ ਕਿਰਪਾ ਚ ਮੀਂਹ ਕਣੀ ਪਾਉਂਦਾ। ਤੇ ਬਾਕੀ ਸਤਿ ਸ੍ਰੀ ਅਕਾਲ ਜੀ, ਦਿਓ ਇਜਾਜ਼ਤ। ਅੱਜ ਦਾ ਬਲੌਗ ਆਪਣਾ ਇੱਥੇ ਹੀ ਸਮਾਪਤ ਹੈਗਾ ਤੇ ਕੱਲ੍ਹ ਨੂੰ ਮਿਲਦੇ ਤੁਹਾਨੂੰ ਨਵੇਂ ਬਲੌਗ ਦੇ ਨਾਲ। ਤੇ ਇੱਕ ਜ਼ਰੂਰੀ ਬੇਨਤੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੇ ਵਧੀਆ ਲੱਗਿਆ ਬਲੌਗ ਤਾਂ, ਤੇ ਕਮੈਂਟ ਜ਼ਰੂਰ ਕਰਕੇ ਜਾਇਓ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।